ਸੋ ਮੈਂ ਬੇਨਤੀ ਕਰ ਰਿਹਾ ਕਿ ਜਿਸ ਤਰ੍ਹਾਂ ਧਰਮ ਯੁੱਧ ਮੋਰਚੇ ਦੇ ਵਿੱਚ ਜਿਹੜੀਆਂ ਮੰਗਾਂ ਨੂੰ ਲੈ ਕੇ ਮੋਰਚਾ ਲੱਗਿਆ ਸੀ ਤੇ ਸ੍ਰੀ ਅਕਾਲ ਤਖਤ ਸਾਹਿਬ ਢਾਹ ਢੇਰੀ ਕੀਤਾ ਗਿਆ, ਕਿੰਨੇ ਸਾਡੇ ਯੋਧੇ ਜਿਹੜੇ ਆ ਸ਼ਹੀਦ ਹੋਏ, ਕਿੰਨੇ ਅੱਜ ਤੱਕ ਜੇਲ੍ਹਾਂ 'ਚ ਬੈਠੇ ਨੇ ਤੇ ਪ੍ਰਾਪਤੀ ਕੋਈ ਨਹੀਂ ਜੇ ਹੋਈ। ਇਹ ਜ਼ਰੂਰ ਹੈ ਕਿ ਇਤਿਹਾਸ ਜਿਹੜਾ ਸੀ ਉਹ ਦੁਹਰਾਇਆ ਗਿਆ। ਇਹ ਏਜੰਸੀਆਂ ਉਹ ਸਾਡਾ ਫੇਰ ਇਸ ਤਰ੍ਹਾਂ ਘਾਣ ਕਰਨ। ਇਸ ਕਰਕੇ ਨੌਜਵਾਨ ਜਿਹੜੇ ਨੇ ਇਸ ਮੇਰੀ ਅਪੀਲ ਨੂੰ ਧਿਆਨ ਨਾਲ ਸੁਣ ਕੇ ਤੇ ਇਹ ਤੇ ਅਮਲ ਕਰਨ। ਸੋ ਹੁਣ ਮੈਂ ਅਗਲੀ ਗੱਲ ਕਰਨੀ ਆ, ਸੰਸਾਰ ਭਰ ਦੇ ਵਿੱਚ ਵਸ ਰਹੇ ਬੁੱਧੀਜੀਵੀਆਂ ਨੂੰ, ਗੁਰੂ ਨਾਨਕ ਨਾਮ ਲੇਵਾ ਸਿੱਖਾਂ ਨੂੰ, ਮਨੁੱਖਤਾ ਦੀ ਗੱਲ ਕਰਨ ਵਾਲਿਆਂ ਨੂੰ, ਮਨੁੱਖੀ ਅਧਿਕਾਰ ਸੰਗਠਨਾਂ ਨੂੰ, ਭਈ ਭਾਈ ਅੱਜ ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਜਿਸ ਤਰ੍ਹਾਂ ਅੱਜ ਹਰਿਆਣਾ ਸਰਕਾਰ ਨੇ ਦਿੱਲੀ ਜਾਣ ਤੋਂ ਪੰਜਾਬ ਦੇ ਲੋਕਾਂ ਨੂੰ ਰੋਕਿਆ, ਇਹ ਇਕੱਲੇ ਪੰਜਾਬ ਦੇ ਨਹੀਂ, ਇਹਦੇ ਵਿੱਚ ਹਰਿਆਣੇ ਦੇ ਵੀ ਆ। ਲੇਕਿਨ ਸਮੱਸਿਆ ਇੱਕ ਇਹ ਆ ਕਿ ਇਹਨਾਂ ਨੇ ਪੰਜਾਬ ਤੋਂ ਅੱਗੇ ਜਾਣ ਨਹੀਂ ਦਿੱਤਾ ਤੇ ਹਰਿਆਣੇ ਦੇ ਜਿਹੜੇ ਲੋਕ ਨੇ ਉਹ ਘੱਟ ਨੇ, ਕਿਉਂਕਿ ਜਿਹੜੇ ਸਾਡੇ ਨਾਲ ਚੱਲਣ ਵਾਲੇ ਸੀ ਉਹਨਾਂ ਨੂੰ ਤੇ ਉਹਨਾਂ ਨੇ ਬਾਹਰ ਹੀ ਨਹੀਂ ਆਉਣ ਦਿੱਤਾ। ਜਿਹੜੇ ਸਰਕਾਰ ਦੇ ਇਸ਼ਾਰਿਆਂ ਤੇ ਚੱਲਦੇ ਨੇ ਉਹਨਾਂ ਤੋਂ ਉੱਥੋਂ ਟਰੈਕਟਰ ਮਾਰਚ ਕਰਵਾਏ ਜਾਂਦੇ ਨੇ, ਬੜਾ ਕੁਝ ਕਰਵਾਇਆ ਜਾ ਰਿਹਾ। ਸੋ ਮੈਂ ਫਿਰ ਵੀ ਉਹਨੂੰ ਉਸ ਪਾਸੇ ਨਹੀਂ ਜਾਂਦਾ ਤੇ ਪਰ ਤੁਹਾਨੂੰ ਇੱਕ ਅਪੀਲ ਕਰਦਾ ਹੈ ਕਿ ਤੁਸੀਂ ਇਹ ਸਾਡੀ ਜਿਹੜੀ ਆਵਾਜ਼ ਆ, ਇਹ ਜਿਹੜਾ ਇਸ ਟਾਈਮ ਦੇ ਉੱਤੇ ਹਾਲਾਤ ਪੰਜਾਬ ਬਾਰਡਰਾਂ ਦੇ ਉੱਤੇ, ਹਰਿਆਣਾ ਬਾਰਡਰਾਂ ਦੇ ਉੱਤੇ ਬਣੇ ਹੋਏ ਨੇ, ਇਸ ਆਵਾਜ਼ ਨੂੰ UNO ਤੱਕ ਪਹੁੰਚਾਓ। ਸਮੁੱਚੇ ਸੰਗਠਨਾਂ ਨੂੰ ਮੈਂ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਉਸ ਟਾਈਮ ਤੇ ਦਿੱਲੀ ਦੇ ਮੋਰਚੇ ਨੂੰ ਜਿਹੜੀ ਉਦੋਂ ਪਬਲਿਸਿਟੀ ਮਿਲੀ ਸੀ, ਜੋ ਲੋਕਾਂ ਨੇ ਉਦੋਂ ਸਹਿਯੋਗ ਦਿੱਤਾ ਸਾਡਾ, ਉਹਨਾਂ ਉਸੇ ਤਰ੍ਹਾਂ ਦਿਓ। ਸੋ ਇਹ ਸਾਰਿਆਂ ਦੀ ਤੁਹਾਡੀ ਇੱਕ ਜ਼ਿੰਮੇਵਾਰੀ ਬਣਦੀ ਆ ਕਿ ਤੁਸੀਂ ਅੱਜ ਕੋਈ ਵੀ ਅੱਜ ਵੇਖਣ ਦੀ ਲੋੜ ਨਹੀਂ। ਸਵੇਰੇ ਮੈਨੂੰ ਕੁਝ ਸੱਜਣਾਂ ਦੇ ਫੋਨ ਆਏ ਕਿ ਜਿਹੜੇ ਬੰਦਿਆਂ ਦੇ ਉੱਤੇ ਪਰਚੇ ਹੋਏ ਨੇ, ਸਾਨੂੰ ਉਹਨਾਂ ਦੀਆਂ ਲਿਸਟਾਂ ਦਿਓ, ਅਸੀਂ ਉਹਨਾਂ ਦੇ ਕੇਸ ਲੜਾਂਗੇ। ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦੇ ਨਾਂ ਦਿਓ, ਅਸੀਂ ਉਹਨਾਂ ਦਾ ਇਲਾਜ ਵੀ ਕਰਾਉਣੇ ਆ, ਸਹਾਇਤਾ ਕਰਦੇ ਆ। ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਅਜੇ ਤੇ ਸਾਡੇ ਕੋਲ ਉਹ ਸਾਰੀਆਂ ਲਿਸਟਾਂ ਹੀ ਨਹੀਂ ਹੈਗੀਆਂ, ਉਹ ਲਿਸਟਾਂ ਹੀ ਦਵਾਂਗੇ, ਪਰਚੇ ਫੇਰ ਵੇਖਾਂਗੇ, ਪਰਚੇ ਵੇਖ ਲਾਂਗੇ। ਪਰ ਜਿਹੜੀ ਕੱਲ੍ਹ ਦੀ ਕਾਲ ਦਿੱਤੀ ਹੋਈ ਆ, ਇਸ ਕਾਲ ਦੇ ਮੁਤਾਬਕ ਇਹ ਕੋਈ ਦੁਖਾਂਤ ਨਾ ਵਾਪਰੇ। ਸਭ ਤੋਂ ਪਹਿਲਾਂ ਸੰਸਾਰ ਭਰ ਵਿੱਚ ਵਸ ਰਹੇ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖਾਂ ਨੂੰ, ਮਨੁੱਖੀ ਅਧਿਕਾਰ ਸੰਗਠਨਾਂ ਨੂੰ, ਸਮੁੱਚੇ ਬੁੱਧੀਜੀਵੀਆਂ ਨੂੰ, ਸਮੁੱਚੇ ਤੌਰ ਦੇ ਉੱਤੇ ਜਿਹੜੇ ਨੇ ਹਰ ਧਰਮ ਦੇ ਲੋਕਾਂ ਨੂੰ, ਰਾਜਨੀਤਿਕ ਲੋਕਾਂ ਨੂੰ, ਇਹ ਸਾਰਿਆਂ ਨੂੰ ਅਪੀਲ ਹੈ ਕਿ ਜਿਹੜਾ ਇਹ ਹਾਲਾਤ ਅੱਜ ਪੰਜਾਬ ਤੇ ਹਰਿਆਣਾ ਬਾਰਡਰ ਦੇ ਉੱਤੇ ਬਣੇ ਹੋਏ ਨੇ, ਇਹਨਾਂ ਨੂੰ ਕੰਟਰੋਲ ਕਰਨ ਵਾਸਤੇ, ਲੋਕਾਂ ਨੂੰ ਬਚਾਉਣ ਵਾਸਤੇ ਅੱਗੇ ਆਓ। ਹੁਣ ਮੈਂ ਇੱਕ ਅਪੀਲ ਜਿਹੜੀ ਆ ਉਹ ਆਪਣੇ ਆਗੂ ਸਾਹਿਬਾਨਾਂ ਨੂੰ ਵੀ ਕਰਦਾ ਕਿ ਜਿਹੜੇ ਸਾਡੇ ਸੱਜਣ ਅੱਜ ਪਿੱਛੇ ਬੈਠੇ ਨੇ, ਅੱਜ ਸਾਨੂੰ ਇੱਕ ਦੂਸਰੇ ਦੇ ਉੱਤੇ ਟਿੱਪਣੀਆਂ ਕਰਨ ਦੀ ਲੋੜ ਨਹੀਂ। ਜੇ ਇਹ ਹਾਲਾਤ ਠੀਕ ਰਹਿੰਦੇ ਨੇ, ਬੈਠ ਕੇ ਵੇਖੀ ਜਾਏਗੀ ਵੀ ਕੌਣ ਠੀਕ ਕੌਣ ਗਲਤ। ਮੁੜ ਕੇ ਆਪਾਂ ਇੱਕ ਦੂਸਰੇ ਦੇ ਉੱਤੇ ਇਲਜ਼ਾਮਬਾਜ਼ੀ ਵੀ ਲਾ ਲਾਂਗੇ, ਬੈਠ ਕੇ ਗੱਲ ਕਰ ਲਾਂਗੇ ਕੌਣ ਠੀਕ ਕੌਣ ਗਲਤ। ਪਰ ਇਹ ਮੋਰਚਾ ਉਹੀ ਹੈ ਜਿਹੜੀਆਂ ਮੰਗਾਂ ਨੂੰ ਲੈ ਕੇ ਆਪਾਂ ਦਿੱਲੀ ਬਾਰਡਰਾਂ ਤੇ 13 ਮਹੀਨੇ ਬੈਠੇ ਰਹੇ ਤੇ ਉਸ ਤੋਂ ਬਾਅਦ ਜਦੋਂ 9 ਦਸੰਬਰ 2021 ਨੂੰ ਜੋ ਸਰਕਾਰ ਨੇ ਲਿਖਤੀ ਵਾਅਦਾ ਕੀਤਾ ਸੀ, ਇਹ ਉਹਨਾਂ ਮੰਗਾਂ ਨੂੰ ਲੈ ਕੇ ਹੀ ਅਸੀਂ ਜਿਹੜਾ ਹੈ ਇਹ ਮੋਰਚਾ ਦੁਬਾਰਾ ਜਿਹੜਾ ਇਹ ਸ਼ੁਰੂ ਕੀਤਾ ਹੈ। ਪਰ ਕੁਝ ਸਾਡੇ ਜਿਹੜੇ ਭਰਾ ਜਿਹੜੇ ਉਸ ਟਾਈਮ ਤੇ ਸਾਡੇ ਨਾਲ ਚੱਲੇ ਸੀ, ਉਹ ਅੱਜ ਸਾਡੇ ਤੇ ਤਰ੍ਹਾਂ ਤਰ੍ਹਾਂ ਦੀਆਂ ਟਿੱਪਣੀਆਂ ਕਰ ਰਹੇ ਨੇ। ਉਹ ਟਿੱਪਣੀਆਂ ਤੁਹਾਨੂੰ ਨਾਲ ਜਿਹੜਾ ਹੈ ਉਹ ਤੇ ਮੈਂ ਉਸ ਪਾਸੇ ਨਹੀਂ ਜਾਣਾ, ਅੱਜ ਸਮਾਂ ਨਹੀਂ ਕਿ ਅਸੀਂ ਉਹ ਗੱਲਾਂ ਜਿਹੜੀਆਂ ਉਹ ਕਰੀਏ। ਸੋ ਉਸ ਟਾਈਮ ਦੇ ਉੱਤੇ ਉਦੋਂ ਜਿਹੜੀ ਅਸੀਂ ਇਸ ਗੱਲ ਨੂੰ ਜਿਹੜਾ ਨਜ਼ਰਅੰਦਾਜ਼ ਨਹੀਂ ਕਰ ਸਕਦੇ, ਜਿਹੜੀ ਕਿ ਉਦੋਂ ਸ੍ਰੀ ਰਾਕੇਸ਼ ਟਿਕੈਤ ਜੀ ਨੇ ਜਿਹੜਾ ਸੀ ਕਿ ਉਹ ਜਦੋਂ ਸਟੇਜ ਤੋਂ ਮੀਡੀਆ ਦੇ ਵਿੱਚ ਬੋਲੇ ਤੇ ਜਦੋਂ ਮੋਰਚਾ ਜਿਹੜਾ ਸੀ ਜਾ ਰਿਹਾ ਸੀ ਤੇ ਜਿਹੜਾ ਉਦੋਂ ਉਹਨੇ ਕੰਮ ਕੀਤਾ ਸੀ, ਜਿੰਨੇ ਕਿਸੇ ਨੇ ਉਹਦੇ ਵਿੱਚ ਚੰਗਾ ਕੰਮ ਕੀਤਾ ਉਹਨੂੰ ਸ਼ਾਬਾਸ਼ ਵੀ ਦੇਣੀ ਬਣਦੀ ਆ। ਸੋ ਅਸੀਂ ਉਹ ਗੱਲਾਂ ਜਿਹੜੀਆਂ ਸਾਰੀਆਂ ਮੇਰੇ ਉਹ ਯਾਦ 'ਚ ਨੇ, ਮੇਰੇ ਚਿਹਨ 'ਚ ਨੇ। ਸੋ ਮੈਂ ਇੱਕੋ ਇੱਕ ਦੁਬਾਰਾ ਫਿਰ ਇਹੀ ਬੇਨਤੀ ਕਰਦਾ, ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ, ਮਾਨਯੋਗ ਭਾਰਤ ਦੀ ਸੁਪਰੀਮ ਕੋਰਟ, ਮਾਨਯੋਗ UNO ਤੱਕ ਤੇ ਸਮੁੱਚੇ ਸੰਸਾਰ ਦੇ ਵਿੱਚ ਬੈਠੇ ਲੋਕਾਂ ਨੂੰ ਆ ਹੱਥ ਜੋੜ ਕੇ ਅਪੀਲ ਕਰਦਾ ਕਿ ਇਸ ਟਾਈਮ ਦੇ ਉੱਤੇ ਕੇਂਦਰ ਸਰਕਾਰ ਜਿਹੜੀ ਆ, ਜਿਸ ਤਰ੍ਹਾਂ ਉਸ ਟਾਈਮ ਦੇ ਉੱਤੇ ਕਾਂਗਰਸ ਨੇ ਸਿੱਖ ਕੌਮ ਨੂੰ ਨਿਸ਼ਾਨਾ ਬਣਾ ਕੇ, ਪੰਜਾਬ ਨੂੰ ਨਿਸ਼ਾਨਾ ਬਣਾ ਕੇ ਨਸਲਕੁਸ਼ੀ ਕਰਨ ਦੀ ਨੀਅਤ ਨਾਲ ਦੇਸ਼ ਦੇ ਸਮੁੱਚੇ ਧਰਮਾਂ ਦੇ ਸਮੁੱਚੇ ਲੋਕਾਂ ਨੂੰ ਜਿਹੜਾ ਸੀ ਸਾਨੂੰ ਬਦਨਾਮ ਕਰਕੇ ਵੋਟਾਂ ਲੈਣ ਲਈ ਉਹਨਾਂ ਨੇ ਰਾਜਨੀਤੀ ਕੀਤੀ ਸੀ। ਔਰ ਤੁਹਾਨੂੰ ਪਤਾ ਹੈ, ਇਤਿਹਾਸ ਗਵਾਹ ਹੈ ਕਿ ਜਦੋਂ ਦੇਸ਼ ਆਜ਼ਾਦ ਹੋਇਆ ਉਸ ਟਾਈਮ ਤੇ ਜਿੰਨਾ ਬਹੁਮਤ ਸਾਡੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਢਾਉਣ ਤੋਂ ਬਾਅਦ ਜਿਹੜਾ 1985 ਚ ਜੋ ਇਲੈਕਸ਼ਨਾਂ ਹੋਈਆਂ, ਉਹਦੇ ਵਿੱਚ ਉਸ ਵਕਤ ਦੇਸ਼ ਦੀ ਮਰਹੂਮ ਪ੍ਰਧਾਨ ਮੰਤਰੀ ਦੇ ਬੇਟੇ ਰਾਜੀਵ ਗਾਂਧੀ ਨੂੰ ਜਿੰਨਾ ਬਹੁਮਤ ਮਿਲਿਆ ਸੀ, ਨਾ ਖੁਦ ਇੰਦਰਾ ਗਾਂਧੀ ਨੂੰ ਮਿਲਿਆ ਤੇ ਨਾ ਹੀ ਉਹਨਾਂ ਪਹਿਲਾਂ ਜਿਹੜਾ ਸੀ ਉਹ ਜਦੋਂ ਪਹਿਲੀ ਇਲੈਕਸ਼ਨ ਹੁੰਦੀ ਆ ਦੇਸ਼ ਦੇ ਬਟਵਾਰੇ ਤੋਂ ਬਾਅਦ, ਨਾ ਇੰਨਾ ਬਹੁਮਤ ਕਾਂਗਰਸ ਪਾਰਟੀ ਨਹਿਰੂ, ਪੰਡਤ ਜਵਾਹਰ ਲਾਲ ਨਹਿਰੂ ਭਾਵ ਕਾਂਗਰਸ ਨੂੰ ਇੰਨਾ ਬਹੁਮਤ ਨਹੀਂ ਸੀ ਮਿਲਿਆ ਜਿੰਨੀਆਂ ਪਾਰਲੀਮੈਂਟ ਦੀਆਂ ਸੀਟਾਂ ਜਿਹੜੀਆਂ ਨੇ, ਜਿੰਨੇ ਭਾਰਤ ਦੇ ਲੋਕਾਂ ਨੇ ਜਿਹੜਾ ਸੀ ਉਹ ਰਾਜੀਵ ਨੂੰ ਵੋਟਾਂ ਪਾਈਆਂ, ਕਿਉਂਕਿ ਉਹਨਾਂ ਨੂੰ ਇਹ ਦੱਸਿਆ ਗਿਆ ਕਿ ਇਹ ਜਿਹੜੇ ਪੰਜਾਬ ਦੇ ਲੋਕ ਨੇ, ਇਹ ਜਿਹੜੇ ਸਿੱਖ ਨੇ, ਇਹ ਜਿਹੜੇ ਕੇਸਾਧਾਰੀ ਨੇ, ਇਹ ਇਸ ਤਰ੍ਹਾਂ ਦੇ ਨੇ। ਤੇ ਜਿਸ ਅਨੰਦਪੁਰ ਨੂੰ ਇਹਨਾਂ ਨੇ ਬਦਨਾਮ ਕਰਕੇ ਵੀ ਜੇਕਰ ਅਨੰਦਪੁਰ ਦਾ ਪ੍ਰਸਤਾਵ ਅਸੀਂ ਮੰਗ ਲਿਆ, ਤੁਹਾਨੂੰ ਇਹ ਪਤਾ ਹੈ ਕਿ ਉਸ ਟਾਈਮ ਤੇ ਇਹ ਨਾਅਰੇ ਲੱਗੇ ਸੀ ਜਿੱਥੇ ਜਦੋਂ ਰਾਜੀਵ ਗਾਂਧੀ ਇਲੈਕਸ਼ਨ ਲੜ ਰਿਹਾ ਸੀ ਤੇ ਉਸ ਟਾਈਮ ਤੇ ਨਾਅਰੇ ਲੱਗੇ ਸੀ ਸੋਨੀਆ ਗਾਂਧੀ, ਮੇਨਕਾ ਗਾਂਧੀ ਦੇ ਖਿਲਾਫ, ਕਿਉਂਕਿ ਮੇਨਕਾ ਗਾਂਧੀ ਵੀ ਇਲੈਕਸ਼ਨ ਲੜ ਰਹੀ ਸੀ ਤੇ ਉੱਥੇ ਨਾਅਰੇ ਲੱਗੇ ਸੀ, "बेटी है सरदारों की, देश के गद्दारों की।" ਮੇਰਾ ਕਹਿਣ ਤੋਂ ਭਾਵ ਸਿੱਖ ਕੌਮ ਨੂੰ ਉਦੋਂ ਬਦਨਾਮ ਕਰਕੇ ਕਾਂਗਰਸ ਨੇ ਫਾਇਦਾ ਲਿਆ ਸੀ ਤੇ ਅੱਜ ਇਹ ਜਿਹੜਾ ਮਸਲਾ ਪੰਜਾਬ ਤੋਂ ਚੱਲਿਆ, ਕਿਉਂਕਿ ਪੰਜਾਬ ਦੀ ਇੱਕ ਫਿਤਰਤ ਹੈ, ਪੰਜਾਬ ਦਾ ਇੱਕ ਇਤਿਹਾਸ ਹੈ ਕਿ ਗੁਰੂ ਕਾਲ ਤੋਂ ਲੈ ਕੇ ਇਹ ਪੰਜਾਬ ਦੇ ਲੋਕਾਂ ਨੇ ਸਮੇਂ-ਸਮੇਂ ਜ਼ੁਲਮ ਦੇ ਖਿਲਾਫ ਡਟ ਕੇ ਜ਼ੁਲਮ ਦਾ ਖਿਲਾਫ ਜਿਹੜਾ ਉਹ ਵਿਰੋਧ ਕੀਤਾ। ਜਿਸ ਤਰ੍ਹਾਂ ਉਦੋਂ 26 ਨਵੰਬਰ 2020 ਨੂੰ ਜਿਹੜੇ ਕਾਲੇ ਕਾਨੂੰਨ ਰੱਦ ਕਰਾਉਣ ਵਾਸਤੇ ਉਹ ਅੰਦੋਲਨ ਚੱਲਿਆ, ਪੰਜਾਬ ਤੋਂ ਚੱਲਿਆ, ਬਹੁ ਗਿਣਤੀ ਪੰਜਾਬ ਦੀ ਸੀ। ਹਾਲਾਂਕਿ ਜਿਹੜੀਆਂ ਦੇਸ਼ ਦੀਆਂ ਕਿਸਾਨ ਜਥੇਬੰਦੀਆਂ ਨੇ, ਉਹ ਵੀ ਵੱਖ-ਵੱਖ ਸਾਡੇ ਨਾਲ ਸਨ, ਪਰ ਦਿੱਖ ਜਿਹੜੀ ਸੀ ਉਹ ਹਰ ਬਾਰਡਰ ਦੇ ਉੱਤੇ, ਪੰਜਾਬ ਵਾਲੇ ਬਾਰਡਰ, ਸਿੰਘੂ ਬਾਰਡਰ ਤੇ, ਟਿੱਕਰੀ ਬਾਰਡਰ ਤੇ, ਗਾਜ਼ੀਪੁਰ ਬਾਰਡਰ ਤੇ ਜਾਂ ਜਿੰਨੇ ਵੀ ਹੋਰ ਬਾਰਡਰ ਸਨ, ਇੱਕ ਅੱਧਾ ਬਾਰਡਰ ਨੂੰ ਛੱਡ ਕੇ ਜਿਹੜੀ ਬਹੁ ਗਿਣਤੀ ਸੀ, ਉਹ ਜਿਹੜੀ ਦਿੱਖ ਸੀ, ਉਹ ਦਸਤਾਰਧਾਰੀਆਂ ਦੀ ਸੀ, ਉਹ ਸਿੱਖਾਂ ਦੀ ਸੀ। ਜਿਸ ਕਰਕੇ ਅੱਜ ਵੀ ਸਾਨੂੰ ਇਹ ਬਦਨਾਮ ਕੀਤਾ ਜਾ ਰਿਹਾ, ਜਿਸ ਤਰ੍ਹਾਂ ਭਾਵ 84 ਦੇ ਵਿੱਚ ਕੀਤਾ ਗਿਆ, ਉਦੋਂ ਸਾਡੇ ਤੇ ਜ਼ੁਲਮ ਹੋਇਆ। ਜਦੋਂ ਕਿ ਉਸ ਟਾਈਮ ਤੇ ਵੀ ਮੈਂ ਇੱਕ ਗੱਲ ਕਰਨੀ ਚਾਹੁੰਦਾ ਕਿ ਜਿਹੜਾ 4 ਅਗਸਤ 1982 ਨੂੰ ਮੋਰਚਾ ਲੱਗਾ ਸੀ, ਉਹ ਮੋਰਚਾ ਕੀ ਸੀ? ਉਹ ਮੋਰਚਾ ਸੀ, ਉਹਦਾ ਨਾਂ ਰੱਖਿਆ ਸੀ ਧਰਮ ਯੁੱਧ। ਅਨੰਦਪੁਰ ਪ੍ਰਸਤਾਵ ਤੇ ਅਨੰਦਪੁਰ ਇਸ ਕਰਕੇ ਉਹਦਾ ਨਾਂ ਰੱਖਿਆ ਕਿ ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੈਠ ਕੇ ਲਿਖਿਆ ਗਿਆ। ਧਰਮ ਯੁੱਧ ਉਹਦਾ ਨਾਂ ਰੱਖਿਆ ਗਿਆ। ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕੀਤੀ ਗਈ, ਕਿਉਂਕਿ ਸਿੱਖਾਂ ਦੀ ਇੱਕ ਪਰੰਪਰਾ ਹੈ ਕਿ ਕੋਈ ਵੀ ਕਾਰਜ ਸ਼ੁਰੂ ਕਰਨਾ ਹੋਵੇ ਤੇ ਉਹ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈਂਦੇ ਆ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਿਹੜਾ ਹੈ ਮੀਰੀ ਪੀਰੀ ਦੇ ਸਿਧਾਂਤ ਨੂੰ ਕਾਇਮ ਰੱਖਦਿਆਂ ਹੋਇਆਂ ਉੱਥੋਂ ਜਿਹੜਾ ਮੋਰਚੇ ਲਾਏ ਜਾਂਦੇ ਨੇ ਜ਼ੁਲਮ ਦੇ ਖਿਲਾਫ। ਸੋ ਉਹ ਜਿਹੜਾ ਅਨੰਦਪੁਰ ਪ੍ਰਸਤਾਵ ਸੀ, ਉਹ ਹੈ ਕੀ ਸੀ? ਉਹ ਲਿਖਿਆ ਗਿਆ ਅਨੰਦਪੁਰ ਦੀ ਧਰਤੀ ਤੇ, ਉਹਦਾ ਨਾਂ ਰੱਖਿਆ ਗਿਆ ਅਨੰਦਪੁਰ ਪ੍ਰਸਤਾਵ। ਤੇ ਉਹਦੇ ਵਿੱਚ ਲਿਖਿਆ ਕੀ ਸੀ? ਲਿਖਿਆ ਇਹ ਸੀ ਕਿ ਕੇਂਦਰ ਸਰਕਾਰ ਚਾਰ ਪੰਜ ਮਹਿਕਮੇ ਆਪਣੇ ਕੋਲ ਰੱਖ ਕੇ ਬਾਕੀ ਸਾਰੇ ਅਧਿਕਾਰ ਸੂਬਿਆਂ ਨੂੰ ਦੇਵੇ। ਉਹ ਕਿਹੜੇ-ਕਿਹੜੇ ਮਹਿਕਮੇ ਆ ਜਿਹੜੇ ਆਪਣੇ ਕੋਲ ਰੱਖੇ? ਜਿਵੇਂ ਕਿ ਵਿਦੇਸ਼ ਨੀਤੀ, ਰੱਖਿਆ ਮੰਤਰਾਲਾ, ਆਰਮੀ ਤੇ ਜਿਹੜੀ ਹੈਗੀ ਆ ਕਰੰਸੀ, ਰੇਲਵੇ ਆਦਿ, ਇਹ ਜਿਹੜੇ ਆ ਆਪਣੇ ਕੋਲ ਰੱਖ ਕੇ ਬਾਕੀ ਸਾਰੇ ਅਧਿਕਾਰ ਸੂਬਿਆਂ ਨੂੰ ਦੇਵੇ। ਜਿਹੜੀ ਗੱਲ ਉਸ ਟਾਈਮ ਦੇ ਉੱਤੇ ਸਾਡੇ ਲੀਡਰਾਂ ਨੇ ਮੱਦੇਨਜ਼ਰ ਰੱਖ ਕੇ ਮੋਰਚਾ ਲਾਇਆ ਸੀ ਵੱਧ ਅਧਿਕਾਰਾਂ ਦੀ। ਤੁਹਾਨੂੰ ਪਤਾ ਕਿ ਅੱਜ ਆ ਕੁਝ ਦਿਨ ਹੀ ਪਹਿਲਾਂ ਦਿੱਲੀ ਜਿਹੜਾ ਹੈ ਉਹ ਇੱਥੇ ਜੰਤਰ ਮੰਤਰ ਤੇ ਕਰਨਾਟਕਾ ਆਦਿ ਸੂਬਿਆਂ ਤੋਂ, ਦੱਖਣੀ ਭਾਰਤ ਤੋਂ ਮੁੱਖ ਮੰਤਰੀ ਜਿਹੜੇ ਨੇ ਉਹ ਇੱਥੇ ਆ ਕੇ ਪ੍ਰੋਟੈਸਟ ਕਰਦੇ ਨੇ ਤੇ ਮੰਗ ਕਰਦੇ ਨੇ ਕਿ ਸੂਬਿਆਂ ਨੂੰ ਵੱਧ ਅਧਿਕਾਰ ਦਿੱਤੇ ਜਾਣ। ਪਰ ਉਸ ਟਾਈਮ ਤੇ ਜਿਹੜਾ ਵੀ ਮੋਰਚਾ ਲਾਇਆ ਸੀ, ਉਹ ਵੀ ਪੂਰੇ ਦੇਸ਼ ਦੇ ਲੋਕਾਂ ਦਾ ਸੀ ਮੋਰਚਾ, ਉਹ ਇਕੱਲੇ ਪੰਜਾਬ ਦਾ ਨਹੀਂ ਸੀ।
ਕੱਲੇ ਪੰਜਾਬ ਨੂੰ ਵੱਧ ਅਧਿਕਾਰਾਂ ਦੀ ਦੇਣ ਦੀ ਗੱਲ ਉਹਦੇ ਵਿੱਚ ਮੰਗ ਨਹੀਂ ਸੀ। ਉਹਦੇ 'ਚ ਸੀ ਕਿ ਭਾਰਤ ਦੇ ਸਮੁੱਚੇ ਸੂਬਿਆਂ ਨੂੰ ਜਿਹੜਾ ਉਹ ਵੱਧ ਅਧਿਕਾਰ ਦਿੱਤੇ ਜਾਣ, ਇਹ ਮੰਗ ਸੀ ਉਹਦੇ ਵਿੱਚ। ਪਰ ਉਸ ਟਾਈਮ ਤੇ ਸਾਡਾ ਜਿਹੜਾ ਹੈ ਉਹ ਹਾਲਾਤ, ਸਾਡੇ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਵੀ ਅਸੀਂ ਦੇਸ਼ ਦੀਆਂ ਬਾਕੀ ਰਾਜਨੀਤਿਕ ਪਾਰਟੀਆਂ ਨੂੰ ਭਰੋਸੇ 'ਚ ਨਹੀਂ ਲੈ ਸਕੇ, ਤੇ ਜਿਸ ਕਰਕੇ ਕੇਂਦਰ ਸਰਕਾਰ ਨੇ, ਉਸ ਵਕਤ ਦੀ ਕਾਂਗਰਸ ਪਾਰਟੀ ਸਰਕਾਰ ਨੇ ਸਾਨੂੰ ਬਦਨਾਮ ਕਰਕੇ ਤੇ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕਰਕੇ ਤੇ ਫਿਰ ਨਵੰਬਰ 84 ਦੇ ਵਿੱਚ ਜੋ ਸਾਡੇ ਸਿੱਖਾਂ ਨਾਲ ਹੋਇਆ, ਉਹ ਸਮੁੱਚੇ ਲੋਕਾਂ ਨੂੰ ਪਤਾ, ਮੈਂ ਉਹਦੇ ਵਿਸਤਾਰ 'ਚ ਨਹੀਂ ਜਾਣਾ। ਔਰ ਅੱਜ ਵੀ ਇਸੇ ਤਰ੍ਹਾਂ ਇਹ ਜਿਹੜਾ ਮੋਰਚਾ ਜਿਹੜਾ 26 ਨਵੰਬਰ 2020 ਨੂੰ ਜਿਹੜੀਆਂ ਮੰਗਾਂ ਉਸ ਲੈ ਕੇ ਅਸੀਂ ਚੱਲੇ ਸਾਂ, ਮੈਂ ਬੇਨਤੀ ਕਰਾਂ ਕਿ ਇਹ ਜਿਹੜੀਆਂ ਮੰਗਾਂ ਨੇ, ਇਹ ਕੱਲੇ ਪੰਜਾਬ ਦੀਆਂ ਨਹੀਂ, ਇਹ ਕੱਲੇ ਪੰਜਾਬ ਦੇ ਕਿਸਾਨਾਂ ਦੀਆਂ ਨਹੀਂ, ਇਹ ਪੰਜਾਬ ਦੇ ਮਜ਼ਦੂਰ ਦੀ ਗੱਲ ਨਾਲ ਕੀਤੀ ਜਾਂਦੀ ਆ। ਮਜ਼ਦੂਰ ਦੀ ਗੱਲ ਇਸ ਕਰਕੇ ਕੀਤੀ ਜਾਂਦੀ ਆ ਕਿ ਕਿਸਾਨ ਜ਼ਮੀਨ ਜਾਇਦਾਦ ਆ ਉਹ ਖਰਚ ਕਰਦਾ, ਮਜ਼ਦੂਰ ਜਿਹੜਾ ਉਹ ਨਾਲ ਖੇਤੀ, ਉਹ ਨਾਲ ਕੰਮ ਕਰਦਾ। ਇਹ ਨਹੁੰ ਮਾਸ ਦਾ ਰਿਸ਼ਤਾ ਹੈ। ਇਹ ਕਿਸਾਨਾਂ ਤੇ ਮਜ਼ਦੂਰਾਂ ਦਾ ਗੱਲ ਇਸ ਕਰਕੇ ਕੀਤੀ ਜਾਂਦੀ ਆ। ਔਰ ਇਹ ਜਿਹੜਾ ਮੋਰਚਾ ਜਿਹੜਾ ਚੱਲਿਆ ਸੀ, ਉਹ ਪੂਰੇ ਕੱਲੇ ਪੰਜਾਬ ਦਾ ਨਹੀਂ ਸੀ, ਉਹ ਪੂਰੇ ਦੇਸ਼ ਦੇ ਉਹਨਾਂ ਲੋਕਾਂ ਦੇ ਹੱਕਾਂ ਦੀ ਗੱਲ ਸੀ ਜਿਨ੍ਹਾਂ ਲੋਕਾਂ ਨੇ ਦੋ ਵਕਤ ਦੀ ਆਪਣੇ ਪੇਟ ਦੀ ਭੁੱਖ ਮਿਟਾਉਣ ਵਾਸਤੇ ਮਤਲਬ ਕਿ ਜਿਹੜਾ ਉਹਨਾਂ ਨੇ ਰੋਟੀ ਖਾਣ, ਚੌਲ ਖਾਣ, ਕੁਝ ਵੀ ਖਾਣ, ਇਹ ਉਹਨਾਂ ਸਮੁੱਚੇ ਲੋਕਾਂ ਦਾ ਮਸਲਾ ਸੀ, ਕੇਵਲ ਕਾਰਪੋਰੇਟ ਘਰਾਣਿਆਂ ਨੂੰ ਛੱਡ ਕੇ। ਲੇਕਿਨ ਉਦੋਂ ਵੀ ਜਦੋਂ ਅਸੀਂ 26 ਨਵੰਬਰ 2020 ਦੇ ਵਿੱਚ ਆਏ ਸਾਂ, ਉਦੋਂ ਵੀ ਸਾਨੂੰ ਬੜੇ ਵੱਡੇ ਪੱਧਰ ਦੇ ਉੱਤੇ ਉਸ ਵਕਤ ਇਸ ਕੇਂਦਰੀ ਸਰਕਾਰ, ਮੋਦੀ ਸਰਕਾਰ ਨੇ, ਜਿਸ ਤਰ੍ਹਾਂ ਉਸ ਵਕਤ ਕਾਂਗਰਸ ਸਰਕਾਰ ਨੇ ਸਾਨੂੰ ਜਿਹੜਾ ਸੀ ਉਹ ਭੰਡਿਆ ਸੀ, ਤੇ ਇਸੇ ਤਰ੍ਹਾਂ ਮੋਦੀ ਸਰਕਾਰ ਜਿਹੜੀ ਆ ਇਹਨੇ ਭੰਡਿਆ। ਤੇ ਫਿਰ ਸਾਡੇ ਨਾਲ ਅਸੀਂ 13 ਮਹੀਨੇ ਬੈਠੇ ਰਹੇ, ਜਿਹੜੇ ਕਹਿੰਦੇ ਸੀ ਇਹ ਕਿਸਾਨ ਨਹੀਂ, ਇਹ ਰਾਜਨੀਤਿਕ ਨੇ, ਤੇ ਇਹ ਜਿਹੜੇ ਲੋਕ ਨੇ ਇਹ ਹਥਿਆਰਬੰਦ ਨੇ, ਇਹ ਖਤਰਨਾਕ ਨੇ, ਇਹ ਅੱਤਵਾਦੀ ਨੇ, ਆਤੰਕਵਾਦੀ ਨੇ, ਇਹ ਦੇਸ਼ ਧਰੋਹੀ ਨੇ, ਇਹਨਾਂ ਨੂੰ ਪਾਕਿਸਤਾਨ ਨੇ ਭੇਜਿਆ, ਇਹ ਏਜੰਸੀਆਂ ਦੇ ਬੰਦੇ ਨੇ, ਬੜੇ ਤਰ੍ਹਾਂ ਤਰ੍ਹਾਂ ਦੇ ਸਾਡੇ ਤੇ ਇਲਜ਼ਾਮ ਲਾਏ। ਲੇਕਿਨ ਅਸੀਂ 13 ਮਹੀਨੇ ਸ਼ਾਂਤਮਈ ਸੰਘਰਸ਼ ਲੜ ਕੇ ਤੇ ਇਹ ਜਿਹੜਾ ਸੀ ਇੱਕ ਦੁਨੀਆ ਦੇ ਵਿੱਚ ਮਿਸਾਲ ਪੈਦਾ ਕੀਤੀ ਕਿ ਇਹ ਪੰਜਾਬ ਦੇ ਲੋਕ ਉਹ ਲੋਕ ਨੇ ਜਿਨ੍ਹਾਂ ਨੇ ਮੁਗਲਿਆ ਹਕੂਮਤਾਂ ਦੇ ਨਾਲ ਟੱਕਰਾਂ ਲੈ ਕੇ ਤੇ ਉਹਨਾਂ ਨੂੰ ਜਿਹੜੀਆਂ ਸੀ ਲੋਹੇ ਦੇ ਚਣੇ ਚਬਾਏ ਤੇ ਕਾਬਲ ਕੰਧਾਰ ਤੱਕ ਜਿਹੜਾ ਸੀ ਉਸ ਟਾਈਮ ਤੇ ਪੰਜਾਬ ਦਾ ਰਾਜ ਜਿਹੜਾ ਉਹ ਕਾਇਮ ਕੀਤਾ। ਔਰ ਉਸ ਤੋਂ ਬਾਅਦ ਜੇ ਅੰਗਰੇਜ਼ ਆਉਂਦੇ ਨੇ, ਉਹਨਾਂ ਨੂੰ ਵੀ ਦੇਸ਼ ਦੇ ਵਿੱਚੋਂ ਕੱਢਣ ਵਾਸਤੇ, ਇਹ ਦੇਸ਼ ਨੂੰ ਆਜ਼ਾਦ ਕਰਾਉਣ ਲਈ ਉਸ ਟਾਈਮ ਦੇ ਉੱਤੇ ਜਿਹੜਾ ਸੀ ਨਿਰੋਲ ਸਿੱਖਾਂ ਦੀਆਂ 80% ਤੋਂ ਲੈ ਕੇ 92% ਕੁਰਬਾਨੀਆਂ ਜਿਹੜੀਆਂ ਨੇ, ਉਹ ਨਿਰੋਲ ਸਿੱਖਾਂ ਦੀਆਂ ਨੇ। ਪਰ ਸਾਨੂੰ ਇੱਥੇ ਜਿਹੜੇ ਉਸ ਟਾਈਮ ਤੇ ਜਿਹੜੇ ਕਾਂਗਰਸਮੈਨ ਸਨ, ਜਿਹੜੇ ਇਸ ਦੇਸ਼ ਦੇ ਬਾਅਦ ਦੇ ਵਿੱਚ ਮਾਲਕ ਬਣ ਗਏ, ਉਹਨਾਂ ਲੋਕਾਂ ਨੇ ਸਾਡੇ ਨਾਲ ਕੀਤੇ ਹੋਏ ਵਾਅਦੇ ਉਹ ਪੂਰੇ ਨਾ ਕੀਤੇ ਤੇ ਅਸੀਂ ਜਿਹੜੇ ਸੀ ਉਹ ਸਮੇਂ-ਸਮੇਂ ਮੋਰਚੇ ਲਾਉਂਦੇ ਰਹੇ। ਤੇ ਅੱਜ ਵੀ ਇਹ ਜਿਹੜਾ ਮੋਰਚਾ ਚੱਲਿਆ ਹੈ, ਇਹ ਇਕੱਲੇ ਪੰਜਾਬ ਨੇ, ਜਿਸ ਤਰ੍ਹਾਂ ਦੇਸ਼ ਵਾਸਤੇ ਉਦੋਂ ਵੀ ਲੜਾਈ ਲੜੀ ਇਕੱਲੇ ਪੰਜਾਬ ਨੇ, ਉਹ ਗਿਣਤੀ ਵੇਖ ਲਓ। ਅੱਜ ਵੀ ਸਾਡੇ ਨਾਲ ਹਰਿਆਣਾ ਵੀ ਬਹੁਤ ਗਿਣਤੀ 'ਚ ਹੈ, ਸਾਡੇ ਨਾਲ ਰਾਜਸਥਾਨ ਦੇ ਲੋਕ ਵੀ ਨੇ, ਸਾਡੇ ਨਾਲ ਯੂਪੀ ਦੇ ਲੋਕ ਵੀ ਨੇ, ਸਾਡੇ ਨਾਲ ਆਂਧਰਾ, ਕਰਨਾਟਕਾ, ਕੇਰਲਾ ਜਿਹੜੇ ਨੇ, ਪੱਛਮੀ ਬੰਗਾਲ ਤੋਂ ਸਾਰੇ ਲੋਕ ਸਾਡੇ ਨਾਲ ਨੇ, ਪਰ ਉਹ ਬਹੁਤ ਥੋੜ੍ਹੀ ਗਿਣਤੀ 'ਚ ਨੇ। ਇੱਕ ਤਾਂ ਉਹ ਦੂਰ ਬੈਠੇ ਨੇ, ਦੂਸਰਾ ਉਹ ਇੰਨੇ ਜਾਗਰਤ ਨਹੀਂ ਜਿੰਨਾ ਕਿ ਪੰਜਾਬ ਹੁਣ ਤੱਕ ਜ਼ੁਲਮ ਦੇ ਖਿਲਾਫ ਲੜਦਾ ਆ ਰਿਹਾ, ਇਹ ਇਤਿਹਾਸ ਨੂੰ ਆਪਣੇ ਨੂੰ ਬਰਕਰਾਰ ਰੱਖ ਰਿਹਾ। ਪਰ ਮੈਂ ਇੱਕ ਗੱਲ ਇੱਥੇ ਇਹ ਵੀ ਕਹਿਣੀ ਚਾਹੁੰਦਾ ਹਾਂ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਨਹੀਂ ਕਿ ਮੈਂ ਤੁਹਾਡੇ ਸਾਹਮਣੇ ਰੂਬਰੂ ਹੋ ਸਕਾਂ ਜਾਂ ਨਾ ਹੋ ਸਕਾਂ। ਇਸ ਕਰਕੇ ਮੈਂ ਅੱਜ ਆਪਣੇ ਜਿਹੜੇ ਮੇਰੇ ਦਿਲ ਦੇ ਵਿੱਚ ਵਲਵਲੇ ਨੇ, ਜੋ ਮੇਰੇ ਦਿਲ ਦੇ ਵਿੱਚ ਬਹੁਤ ਹੀ ਦੁੱਖਾਂ ਭਰੀਆਂ ਕਹਾਣੀਆਂ ਅੰਦਰ ਸਮੋਈ ਬੈਠਾ, ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਕਿਉਂਕਿ ਆਹ ਜਿਹੜਾ ਇਤਿਹਾਸ ਹੈ ਸਾਡਾ, ਅੱਜ ਜਿਸ ਇਤਿਹਾਸ ਨੂੰ ਪੜ੍ਹ ਕੇ ਅਸੀਂ ਪੀੜ੍ਹੀ ਦਰ ਪੀੜ੍ਹੀ ਆਪਣੇ ਇਤਿਹਾਸ ਦੇ ਉੱਤੇ ਚੱਲਦੇ ਹੋਏ ਜ਼ੁਲਮ ਦੇ ਖਿਲਾਫ ਲੜਦੇ ਆ ਰਹੇ ਹਾਂ, ਉਸ ਇਤਿਹਾਸ ਨੂੰ ਜਿਹੜਾ ਉਹ ਕਿਵੇਂ ਖਤਮ ਕੀਤਾ ਜਾ ਰਿਹਾ। ਉਹ ਸਕੂਲਾਂ ਕਾਲਜਾਂ ਦੇ ਵਿੱਚ ਸਾਡੇ ਗੁਰੂ ਸਾਹਿਬਾਂ ਨੂੰ ਬਹੁਤ ਮਾੜੀ ਸ਼ਬਦਾਵਲੀ ਲਿਖ ਕੇ ਉਹ ਪੜ੍ਹਾਇਆ ਗਿਆ। ਦੁੱਖ ਦੀ ਗੱਲ ਇਹ ਕਿ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਾਰਮਿਕ ਸੰਸਥਾ, ਉਹਦੇ ਵੱਲੋਂ ਵੀ ਗੁਰੂ ਸਾਹਿਬਾਂ ਦੇ ਖਿਲਾਫ ਬਹੁਤ ਮਾੜੀ ਸ਼ਬਦਾਵਲੀ ਲਿਖ ਕੇ ਕਿਤਾਬਾਂ ਲਿਖੀਆਂ ਗਈਆਂ। ਉਹਨਾਂ ਦੇ ਪਿੱਛੇ ਕੌਣ ਆ, ਉਹ ਮੈਂ ਐਦੋਂ ਪਹਿਲਾਂ ਬੋਲ ਕੇ ਦੱਸ ਚੁੱਕਾ, ਮੈਂ ਕੋਰਟਾਂ ਕਚਹਿਰੀਆਂ 'ਚ ਗਿਆ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਤੁਹਾਨੂੰ ਅੰਤ ਵਿੱਚ ਫਿਰ ਇਹੀ ਅਪੀਲ ਕਰਦਾ ਕਿ ਭਾਈ ਵੇਲਾ ਜੇ ਕੱਲ੍ਹ 21 ਤਰੀਕ ਨੂੰ ਜੇ ਕਾਲ ਦੇ ਹੀ ਦਿੱਤੀ ਗਈ ਆ ਤੇ ਇਹਦੇ ਤੇ ਨੌਜਵਾਨੋ ਇੱਥੇ ਜਾਣਾ। ਪਰ ਅੰਤ ਵਿੱਚ ਫਿਰ ਮੈਂ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ, ਸੁਪਰੀਮ ਕੋਰਟ ਤੇ UNO ਤੱਕ ਆਪਣੀ ਆਵਾਜ਼ ਨੂੰ ਪਹੁੰਚਾਉਣ ਵਾਸਤੇ ਸਮੁੱਚੇ ਸੰਸਾਰ ਦੇ ਲੋਕਾਂ ਨੂੰ ਅਪੀਲ ਕਰ ਰਿਹਾ। ਮੈਂ ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।